ਜੇਸੀ ਜਿਹੜਾ ਉਦ்கਾਟਨ ਕੀਤਾ ਇਹ ਇੱਕ ਜੋਲੀ ਵਾਟਰ ਦਾ ਦਾ ਜਿਹੜਾ ਪ੍ਰੋਜੈਕਟ ਆ ਉਹਦੀ ਸ਼ੁਰੂਆਤ ਹੈ ਬਹੁਤ ਲੰਬੇ ਸਮੇਂ ਦੀ ਖਰੜ ਦੇ ਸ਼ਹਿਰ ਵਾਸੀਆਂ ਨੂੰ ਪਾਣੀ ਦੀ ਜਿਹੜੀ ਗਿਲਤ ਸੀ ਉਹਦੇ ਚ ਉਹਨਾਂ ਦੀ ਡਿਮਾਂਡ ਸੀ ਕਿ ਕਜੋਲੀ ਵਾਟਰ ਦਾ ਪ੍ਰੋਜੈਕਟ ਆ ਜਿਹੜਾ ਲਿਆਂਦਾ ਜਾਵੇ ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਰਹੀਆਂ ਪਰ ਕਿਸੇ ਵੀ ਸਰਕਾਰ ਦੁਆਰਾ ਇਹ ਪ੍ਰੋਜੈਕਟ ਨਹੀਂ ਲਿਆਂਦਾ ਗਿਆ ਸੋ ਅੱਜ ਮੈਨੂੰ ਇਹ ਦੱਸਦੇ ਹੋਏ ਸ਼ਹਿਰ ਨਿਵਾਸੀਆਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ 150 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਪਾਸ ਹੋਇਆ ਉਹਦੇ ਚੋ 22 ਕਰੋੜ ਦੀ ਜਿਹੜੀ ਸਾਨੂੰ ਜੰਡਪੁਰ ਦੇ ਵਾਟਰ ਟ੍ਰੀਟਮੈਂਟ ਪਲਾਨਟ ਦੇ ਵਿੱਚ ਉਹ ਸਪਲਾਈ ਇਮੀਡੀਏਟ ਆਉਣੀ ਸ਼ੁਰੂ ਹੋ ਜਾਣੀ ਹੈ 5 ਐਮਜੀਡੀ ਪਾਣੀ ਦੀ ਟੋਟਲ ਮੇਰੇ ਖਿਆਲ ਚ 22 ਤੋਂ 24 ਐਮਜੀਡੀ ਪਾਣੀ ਹੈ ਜਿਹੜਾ ਖਰੜ ਨੂੰ ਮਿਲਣਾ 150 ਕਰੋੜ ਦਾ ਪ੍ਰੋਜੈਕਟ ਸੋ ਉਹਨੂੰ ਬਣਦੇ-ਬਣਦੇ ਨੂੰ ਟਾਈਮ ਲੱਗੂਗਾ ਸੋ ਅਧਿਕਾਰੀਆਂ ਦੀ ਇਹ ਸਲਾਹ ਹੈ ਅਧਿਕਾਰੀਆਂ ਨੂੰ ਇਹ ਲੱਗਦਾ ਹੈ ਕਿ ਸਾਨੂੰ ਗਮਾੜਾ ਦਾ ਜਿਹੜਾ ਜੰਡਪੁਰ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਟ ਲੱਗਿਆ ਹੋਇਆ ਉਹਦੇ ਚੋਂ ਪਾਣੀ ਦੀ ਸ਼ੁਰੂਆਤ ਆ ਜਿਹੜੀ ਉਹ ਕਰ ਲੈਣੀ ਚਾਹੀਦੀ ਹੈ ਜਿਹਦਾ ਜਲਦੀ ਜਿਹੜਾ ਕੰਮ ਆ ਉਹ ਇਹਨਾਂ ਨੇ ਲੀਕ ਲਿਆਏ ਤੇ ਜਲਦੀ ਉਹ ਪੂਰਾ ਹੋ ਜਾਣਾ ਹੈ ਕਾਫੀ ਹੱਦ ਤੱਕ ਜਿਹੜਾ ਸ਼ਹਿਰ ਨੂੰ ਪਾਣੀ ਦੀ ਸਮੱਸਿਆ ਤੋਂ ਨਿਪਟਾਰਾ ਮਿਲਣਾ ਬਾਕੀ ਜਦੋਂ ਪੂਰਾ ਪ੍ਰੋਜੈਕਟ ਇਹ ਜਿਹੜਾ 150 ਕਰੋੜ ਦੇ ਪੂਰਾ ਹੋ ਜਾਂਦਾ ਉਹਦੇ ਨਾਲ ਤਾਂ ਬਹੁਤ ਰਾਹਤ ਹੋ ਜਾਣੀ ਹੈ ਇਹਨ ਫਿਊਚਰ ਵੀ ਉਹਦੇ ਨਾਲ ਵੀ ਕਿਉਂਕਿ ਸ਼ਹਿਰ ਦੀ ਆਬਾਦੀ ਵਧ ਰਹੀ ਹੈ ਸ਼ਹਿਰ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਬਹੁਤ ਸਾਰੇ ਪਾਣੀ ਦੀ ਆਉਣ ਵਾਲੇ ਸਮੇਂ ਚ ਲੋੜ ਪੈਣੀ ਹੈ ਕਸੀਂ ਸਮੇਂ-ਸਮੇਂ ਤੇ ਉਤੇ ਨਵੇਂ ਜਿਹੜੇ ਪ੍ਰੋਜੈਕਟ ਨੇ ਉਹ ਸ਼ਹਿਰ ਵਾਸਤੇ ਪਾਸ ਕਰਵਾਉਂਦੇ ਰਹਾਂਗੇ ਜੀ ਮੈਡਮ ਐਸਟੀਮੇਟਡ ਟਾਈਮ ਕਿੰਨਾ ਕਹਿੰਗੇ ਉਹ ਤੱਕ ਹੋ ਜਾਏਗਾ ਸਾਰਾ ਦੇਖੋ ਇਹ ਵਾਲਾ ਜਿਹੜਾ ਅੱਜ ਵਾਲਾ ਉਦਘਾਟਨ ਕੀਤਾ ਸੀ 22 ਕਰੋੜ ਦਾ ਇਹ 1 ਸਾਲ ਤੋਂ ਪਹਿਲਾਂ ਹੋ ਜਾਣਾ ਮੇਰੇ ਖਿਆਲ ਚ ਫਰਵਰੀ ਤੋਂ ਪਹਿਲਾਂ ਹੋ ਜਾਣਾ ਇਹ ਤੇ ਜਿਹੜਾ ਬਾਕੀ ਦੂਸਰਾ ਪੂਰਾ 150 ਕਰੋੜ ਦਾ ਪ੍ਰੋਜੈਕਟ ਉਹਨੂੰ ਤਾਂ ਥੋੜਾ ਸਮਾਂ ਲੱਗੇਗਾ ਇਹਨੂੰ ਕਿੰਨਾ ਸਮਾਂ ਲੱਗੇਗਾ ਇਹ ਸਾਡੇ ਮਿਹਨਤੀ ਅਧਿਕਾਰੀ ਦੱਸ ਸਕਦੇ ਆ ਕਿਉਂਕਿ ਸਿਸਟਮ ਸਾਡਾ ਬੜਾ ਹੌਲੀ-ਹੌਲੀ ਹੌਲੀ-ਹੌਲੀ ਚੱਲਦਾ ਹੈ ਤੇ ਮੈਂ ਤੇ ਇਹਨਾਂ ਨੂੰ ਇਹੀ ਮੱਥਾ ਮਾਰਦੀ ਦੇਣੀ ਹੈ ਵੀ ਥੋੜਾ ਜ਼ਿੰਮੇਵਾਰੀ ਸਮਝ ਕੇ ਆਪਾਂ ਫੁਰਤੀ ਦੇ ਨਾਲ ਜਲਦੀ ਜਲਦੀ ਜਿਹੜਾ ਕੰਮ ਨੂੰ ਨਿਪਟਾਇਆ ਕਰੀਏ ਸਾਡੀ ਨੀਤ ਇਹੀ ਹੈ ਕਿ ਜਲਦੀ ਕੰਮ ਹੋਣ ਛੇਤੀ ਕੰਮ ਹੋਣ ਜਦੋਂ ਕੰਮ ਪਾਸ ਹੋ ਗਏ ਪੈਸਾ ਆ ਗਿਆ ਉਸ ਤੋਂ ਬਾਅਦ ਜਿਹੜਾ ਕੰਮ ਹੈ ਜੀ ਉਹ ਅਧਿਕਾਰੀਆਂ ਦਾ ਰਹਿ ਜਾਂਦਾ ਅਸੀਂ ਤੇ ਇਹਨਾਂ ਭਰਾਵਾਂ ਨੂੰ ਬੇਨਤੀ ਕਰ ਸਕਦੇ ਹਾਂ ਕਿ ਲੋਕਾਂ ਪ੍ਰਤੀ ਆਪਣੀ ਡਿਊਟੀ ਸਮਝਦੇ ਹੋਏ ਫਰਜ਼ ਸਮਝਦੇ ਹੋਏ ਕੰਮਾਂ ਨੂੰ ਛੇਤੀ ਕਰਿਆ ਕਰੋ ਕੇਂਦਰ ਸਰਕਾਰ ਵੱਲੋਂ ਕੋਈ ਸੌਂਤ ਮਿਲੀ ਹੈ ਇਸ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਰਹਿੰਦੀਆਂ ਜੀ ਇਹਦੇ ਵਿੱਚ ਕਮੇਟੀ ਦਾ ਪੈਸਾ ਜਿਹੜਾ ਹੈਗਾ ਜ਼ਿਆਦਾਤਰ ਪੈਸਾ ਸੈਂਟਰ ਸਰਕਾਰ ਵੱਲੋਂ ਵੀ ਸਹੂਲਤਾਂ ਆਉਂਦੀਆਂ ਰਹਿੰਦੀਆਂ ਜੀ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਅਸੀਂ ਲਗਾ ਰਹੇ ਹਾਂ ਤੈਨੋਂ ਕਮੇਟੀ ਵੱਲੋਂ ਜਿਹੜਾ ਪੈਸਾ ਪਾਸ ਕੀਤਾ ਗਿਆ ਹੈ ਪਰ ਹੁਣੇ ਅਸੀਂ ਜਿਹੜਾ ਇੱਕ ਪ੍ਰਸਤਾਵ ਹੋਰ ਰੱਖਾਂਗੇ ਕਿ ਨਾਲ ਦੀ ਨਾਲ ਜਿਹੜੀਆਂ ਸਟ੍ਰੋਮ ਵਾਟਰ ਪਾਈਪਸ ਨੇ ਜਿਵੇਂ ਚੰਡੀਗੜ੍ਹ ਚ ਪਾਈਆਂ ਹੋਈਆਂ ਮਹਾਲੀ ਦੇ ਵਿੱਚ ਵੀ ਪਾਈਆਂ ਹੋਈਆਂ ਜਦੋਂ ਸੀਵਰੇਜ ਟ੍ਰੀਟਮੈਂਟ ਪਲਾਂਟ ਪੈਂਦਾ ਤਾਂ ਨਾਲ ਪਾਣੀ ਦੀਆਂ ਜਿਹੜੀਆਂ ਸਟ੍ਰੋਮ ਪਾਈਪਸ ਉਹ ਵੀ ਨਾਲ ਹੀ ਕਿਉਂਕਿ ਫਿਰ ਸ਼ਹਿਰ ਪਟਨਾਪੂ ਉਹ ਵੀ ਨਾਲ ਪੈਣੀਆਂ ਚਾਹੀਦੀਆਂ ਨੇ ਇਹ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦੀ ਕਮੀ ਹੈ ਕਿ ਸੀਵਰੇਜ ਦੀਆਂ ਪਾਈਪਾਂ ਪਾ ਲੈਂਦੇ ਆ ਪਰ ਸਟ੍ਰੋਮ ਵਾਟਰ ਦੀਆਂ ਪਾਈਪਾਂ ਕਿਤੇ ਵੀ ਨਹੀਂ ਪੈਂਦੀਆਂ ਸਿਸਟਮ ਦੇ ਨਾਲ ਅਫਸਰ ਸ਼ਾਹੀ ਨੂੰ ਸਿਸਟਮ ਦੇ ਨਾਲ ਲੀਡਰਾਂ ਨੂੰ ਚੱਲਣਾ ਚਾਹੀਦਾ ਲੌਂਗ ਟਰਮ ਸੋਚ ਕੇ ਇਹ ਨਹੀਂ ਕਿ ਉੱਪਰੋਂ ਉੱਪਰੋਂ ਲਿਪਦੇਓ ਤੇ ਵੋਟਾਂ ਤਿਆਰ ਹੋ ਜਾਂਦੀਆਂ ਨੇ ਸ਼ਹਿਰ ਦਾ ਜਦੋਂ ਕੋਈ ਵੀ ਇੱਕ ਵੀ ਪੈਸਾ ਖਰਚਦੇ ਹੋ ਤਾਂ ਉਹਨੂੰ ਬੜਾ ਯੂਸਫੁਲ ਤਰੀਕੇ ਨਾਲ ਕਿਸੇ ਵੀ ਪੋਲੀਟੀਸ਼ੀਅਨ ਨੂੰ ਕਿਸੇ ਵੀ ਅਫਸਰ ਨੂੰ ਅچھے ਤਰੀਕੇ ਨੂੰ ਲੋਕਾਂ ਦਾ ਪੈਸਾ ਵਰਤਣਾ ਚਾਹੀਦਾ ਚਾਹੇ ਅੱਜ ਉਹ ਨਾ ਦਿਖੇ ਪਰ 2 ਸਾਲਾਂ ਬਾਅਦ 4 ਸਾਲਾਂ ਬਾਅਦ ਲੋਕਾਂ ਨੂੰ ਉਹਦੀ ਜਿਹੜੀ ਸਹੂਲਤ ਰਵੇ ਉਹ ਲੰਬਾ ਟਾਈਮ ਰਵੇ ਉਹ ਪੈਸਾ ਬਰਬਾਦ ਨਾ ਹੋਵੇ